ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਤੁਹਾਡਾ ਮੇਰੇ ਇਸ ਚੈਨਲ ਤੇ। ਅੱਜ ਆਪਾਂ ਹਾਜ਼ਰ ਹੋਏ ਹਾਂ ਨਵੇਂ ਟੌਪਿਕ ਦੇ ਨਾਲ। ਜਿਹੜਾ ਅੱਜ ਦਾ ਟੌਪਿਕ ਆ, ਉਹ ਹੈ ਜੀ johan deere। Johan Deere ਆਪਾਂ ਸਾਰੇ ਆਮ ਹੀ ਦੇਖਦੇ ਹਾਂ ਕਿ ਸਾਡੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਟਰੈਕਟਰ ਆ ਜਿਹੜਾ ਬਹੁਤ ਜ਼ਿਆਦਾ ਫੇਮਸ ਹੋਇਆ ਵਾ, ਸਾਰਿਆਂ ਦੀ ਪਸੰਦ ਦਾ ਵੀ ਆ, ਤੇ ਜਿਹਦੇ ਵਿੱਚ ਹੋਰ ਵੀ ਇਕਵਿਪਮੈਂਟਸ ਜਿਹੜੇ ਆਉਂਦੇ ਆ, ਜਿਵੇਂ ਕਿ ਕੰਬਾਈਨਸ ਹੋ ਗਈਆਂ, ਤੈਰਾਕੀ ਦੀਆਂ ਚੀਜ਼ਾਂ ਹੋ ਗਈਆਂ, johan deere company ਵੱਲੋਂ ਬਹੁਤ ਸਾਰੇ ਇਕਵਿਪਮੈਂਟਸ ਬਣਾਏ ਜਾਂਦੇ ਆ ਨਾ। ਲੇਕਿਨ ਸਾਨੂੰ ਉਹਦੇ ਪਿੱਛੇ ਦਾ ਜਿਹੜਾ ਸੱਚ ਆ ਜਾਂ ਹਿਸਟਰੀ ਆ, ਉਸ ਬਾਰੇ ਬਹੁਤ ਘੱਟ ਪਤਾ। johan deere ਕੀ johan deere johan deere ਨਾਮ ਦੇ ਵਿਅਕਤੀ ਨੇ ਬਣਾਇਆ ਸੀ ਜਾਂ ਉਹਦਾ ਕੋਈ ਉਸ ਨਾਲ ਲਿੰਕ ਸੀ, ਇਸ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹ ਜਾਣ ਲੈਂਦੇ ਹਾਂ ਕਿ ਜਿਹੜਾ johan deere tractor ਆ, ਉਹ johan deere ਨਾਮ ਦੇ ਵਿਅਕਤੀ ਦੁਆਰਾ ਨਹੀਂ ਬਣਾਇਆ ਗਿਆ ਸੀ, ਤੇ ਹੁਣ ਉਸ ਨੂੰ ਬਣਾਇਆ ਕਿਸ ਨੇ ਆ, ਉਹ johan deere ਨਾਮ ਇਸ ਟਰੈਕਟਰ ਦਾ ਕਿਉਂ ਪਿਆ, ਇਸ ਦਾ ਜਿਹੜਾ ਕਲਰ ਆ, ਇਸ ਦਾ green colour, green plus yellow ਦਾ ਕੰਬੀਨੇਸ਼ਨ ਹੀ ਕਿਉਂ ਦਿੱਤਾ ਗਿਆ ਤੇ ਇਹ ਕੰਪਨੀ ਇੰਨੀ ਫੇਮਸ ਕਿਉਂ ਹੋਈ, ਅੱਜ ਆਪਾਂ ਇਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਸਾਂਝੀ ਕਰਾਂਗੇ। ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ। ਆਪਾਂ ਜਾਣਦੇ ਹਾਂ ਕਿ ਇੱਕ johan deere ਨਾਮ ਦਾ ਵਿਅਕਤੀ ਜਿਹੜਾ ਕਿ ਯੂ ਐਸ ਏ ਦੇ ਵਿੱਚ ਇੱਕ ਛੋਟੇ ਜਿਹੇ ਸ਼ਹਿਰ ਵਿੱਚ, ਪਿੰਡ ਵਿੱਚ ਜਨਮ ਲੈਂਦਾ। ਉਸ ਦਾ ਜਨਮ ਅਠਾਰਾਂ ਸੌ ਚਾਰ ਈਸਵੀ ਵਿੱਚ ਹੁੰਦਾ ਤੇ ਉਹ ਪੇਸ਼ੇ ਤੋਂ ਇੱਕ ਮਜ਼ਦੂਰ ਦੇ ਘਰ ਜਨਮ ਲੈਂਦਾ, ਤੇ ਉਹਦੇ ਜਿਹੜੇ ਮਾਂ ਪਿਓ ਆ, ਉਹ ਬਹੁਤ ਜ਼ਿਆਦਾ ਗਰੀਬ ਹੁੰਦੇ ਆ, ਮਜ਼ਦੂਰੀ ਕਰਦੇ ਆ, ਤੇ ਜਿਨ੍ਹਾਂ ਦਾ ਪੇਸ਼ਾ ਲੁਹਾਰ ਹੁੰਦਾ। ਲੁਹਾਰ ਮਤਲਬ ਲੋਹੇ ਦੀਆਂ ਚੀਜ਼ਾਂ ਦੀ ਭੰਨ ਤੋੜ ਕਰਕੇ ਆਪਦੀ ਰੋਜੀ ਰੋਟੀ ਕਮਾਉਣ ਮਾਰੇ ਵਾਲੇ ਲੋਕ। ਤੇ ਇਹ ਜਦੋਂ ਹੀ johan deere ਵੱਡਾ ਹੁੰਦਾ ਤਾਂ ਉਹ ਵੀ ਆਪਦੇ ਪਿਤਾ ਦੇ ਲਾਈਨ 'ਤੇ ਉਸੇ 'ਤੇ ਤੁਰਦਾ ਤੇ ਆਪਦੇ ਜਿਹੜੇ ਉਹ ਲੋਹੇ ਦੇ ਕੰਮ ਵਾਲੇ ਔਜ਼ਾਰ ਆ, ਉਹ ਬਣਾਉਣੇ ਸ਼ੁਰੂ ਕਰ ਦਿੰਦਾ। ਉਸਦੇ ਪਿਤਾ ਦਾ ਇਹ ਕੰਮ ਹੁੰਦਾ ਪਿੰਡ ਵਿੱਚ ਛੋਟੀਆਂ-ਛੋਟੀਆਂ ਚੀਜ਼ਾਂ ਜਿਹੜੀਆਂ ਕਿ ਆਮ ਲੋਕ ਵਰਤਦੇ ਆ, ਉਹਨਾਂ ਨੂੰ ਬਣਾਉਣਾ। ਹੁਣ ਜਿਹੜਾ ਉਹਨਾਂ ਦੇ ਪਿੰਡ ਦੇ ਨੇੜੇ ਤੇੜੇ ਆ, ਉੱਥੇ ਬਹੁਤ ਸਾਰੀ ਜਗ੍ਹਾ ਹੁੰਦੀ ਆ, ਲੇਕਿਨ ਉਹ ਜਗ੍ਹਾ ਦੇ ਵਿੱਚ ਅਜਿਹਾ ਕੋਈ ਔਜ਼ਾਰ ਨਹੀਂ ਹੁੰਦਾ ਜਿਹਦੇ ਨਾਲ ਖੇਤੀ ਕੀਤੀ ਜਾਵੇ, ਕਿਉਂਕਿ ਉਹ ਜਿਹੜੀ ਜਗ੍ਹਾ ਆ ਉਹ ਬਹੁਤ ਜ਼ਿਆਦਾ ਚੀਕਣੀ ਹੁੰਦੀ ਆ, ਤੇ ਉਹ ਚੀਕਣੀ ਹੋਣ ਦੀ ਵਜ੍ਹਾ ਕਰਕੇ ਉੱਥੇ ਉਪਜਾਊ ਜਿਹੜੀ ਜ਼ਮੀਨ ਨੂੰ ਉਹਨੂੰ ਘੱਟ ਬਣਾਇਆ ਜਾਂਦਾ, ਕਿਉਂਕਿ ਉਹ ਜ਼ਿਆਦਾਤਰ ਕਿਸੇ ਵੀ ਸੰਦ ਨਾਲ ਵਾਹੀ ਨਹੀਂ ਜਾਂਦੀ। ਤਾਂ ਖੇਤੀ ਦੇ ਇਹਨਾਂ ਸੰਦਾਂ ਦੀ ਵਰਤੋਂ ਕਰਨ ਲਈ johan deere ਨੇ ਜਿਹੜੀ ਇਹ ਇੱਕ ਨਵੀਂ ਖੋਜ, ਨਵੀਂ ਤਕਨੀਕ ਅਪਣਾਈ ਸੀ, ਜਿਹਦੀ ਜਾਣਕਾਰੀ ਆਪਾਂ ਅੱਜ ਤੁਹਾਨੂੰ ਦੱਸ ਰਹੇ ਹਾਂ। ਜਦੋਂ johan deere ਆਪਦੇ ਪਿਤਾ ਨੂੰ ਕੰਮ ਕਰਦਿਆਂ ਦੇਖਦਾ ਤੇ ਉਹ ਆਪਦੇ ਪਿਤਾ ਦੇ ਜਿਹੜੇ ਪੁਰਾਣੇ ਬਲੇਟ ਹੁੰਦੇ ਆ, ਉਹਨਾਂ ਨੂੰ ਵੇਸਟ ਪਏ ਵੇਖਦਾ, ਤਾਂ ਉਹ ਉਹਨਾਂ ਦੀ ਵਰਤੋਂ ਕਰਨਾ ਚਾਹੁੰਦਾ। ਉਹ ਕੀ ਕਰਦਾ ਕਿ ਉਹਨਾਂ ਬਲੇਟਾਂ ਨੂੰ ਜੋੜ-ਜੋੜ ਕੇ, ਤੋੜ ਭੰਨ ਕਰਕੇ ਉਹਨਾਂ ਦੀ ਉਹਨਾਂ ਦੀ ਦੁਰਵਰਤੋਂ ਕਰਦਾ। ਦੁਰਵਰਤੋਂ ਕਰਕੇ ਉਹਨਾਂ ਨੂੰ ਇੱਕ ਪ੍ਰੋਸੈਸਿੰਗ ਕਰਨ ਤੋਂ ਬਾਅਦ ਅੱਗ 'ਤੇ ਸੇਕ ਦੇਣ ਤੋਂ ਬਾਅਦ ਇੱਕ ਅਜਿਹਾ ਹਲ ਤਿਆਰ ਕਰਦਾ ਜਿਹੜਾ ਕਿ ਬਹੁਤ ਜ਼ਿਆਦਾ ਡੂੰਘਾ ਅਤੇ ਤਿੱਖਾ ਹੁੰਦਾ, ਅਤੇ ਉਹ ਹਲ ਜਿਹੜਾ ਕਿ ਉਹ ਦਿਨ ਰਾਤ ਮਿਹਨਤ ਕਰਕੇ ਤਿਆਰ ਕਰਦਾ, ਲੇਕਿਨ ਜਿਹੜਾ ਵੀ ਉਹਨੂੰ ਦੇਖਦਾ ਉਹਨੂੰ ਬਣਾਉਂਦੇ ਨੂੰ ਅਤੇ ਉਹਨੂੰ ਟਿੱਚਰਾਂ ਕਰਕੇ ਲੰਘਦਾ। ਲੇਕਿਨ johan deere ਆਪਦੀ ਜਿਹੜੀ ਮਿਹਨਤ 'ਤੇ ਭਰੋਸਾ ਰੱਖਦਾ ਅਤੇ ਉਹ ਆਪਦੇ ਪਿਤਾ ਨਾਲ ਇੱਕ ਵਾਅਦਾ ਕਰਦਾ ਕਿ ਬੇਸ਼ੱਕ ਮੈਂ ਇਸ ਮਿਸ਼ਨ ਵਿੱਚ ਕਾਮਯਾਬ ਨਾ ਹੋਵਾਂ, ਪਰ ਇਹ ਪ੍ਰੈਕਟੀਕਲ, ਇਹ ਟੈਸਟ ਮੈਂ ਇੱਕ ਵਾਰ ਕਰਕੇ ਜ਼ਰੂਰ ਦੇਖਾਂਗਾ। ਉਹਦੇ ਪਿਤਾ ਜੀ ਕਹਿੰਦੇ ਆ ਕਿ ਤੇਰੀ ਮਰਜ਼ੀ ਆ, ਤੂੰ ਜੋ ਮਰਜ਼ੀ ਕਰ ਸਕਦਾ। ਹੁਣ johan deere ਕਈ ਮਹੀਨਿਆਂ ਦੀ ਮਿਹਨਤ ਤੋਂ ਬਾਅਦ ਹਲ ਤਿਆਰ ਕਰਦਾ ਅਤੇ ਉਹ ਆਪਦੇ ਜਿਹੜੇ ਆਸੇ-ਪਾਸੇ ਦੇ ਕਿਸਾਨਾਂ ਨੂੰ ਆ ਇੱਕ ਸਭਾ ਦੇ ਵਿੱਚ ਬੁਲਾਉਂਦਾ, ਇਕੱਠ ਕਰਦਾ ਅਤੇ ਕਹਿੰਦਾ ਕਿ ਚਲੋ ਆਪਾਂ ਆਪਣੇ ਖੇਤਾਂ ਦੇ ਵਿੱਚ ਇਹ ਹਲ ਦੀ ਵਰਤੋਂ ਕਰਕੇ ਦੇਖਦੇ ਹਾਂ। ਉਹ ਹਲ ਦੀ ਵਰਤੋਂ ਕਰਦੇ ਆ ਤਾਂ ਜਿਹੜਾ ਉਹ ਹਲ ਹੁੰਦਾ ਉਹ ਬਹੁਤ ਤਿੱਖਾ ਹੁੰਦਾ ਅਤੇ ਉਹ ਡੂੰਘਾਈ ਨਾਲ ਉਸ ਜ਼ਮੀਨ 'ਚ ਖੁੱਭ ਰਿਹਾ ਹੁੰਦਾ। ਅਤੇ ਉਹ johan deere ਦਾ ਬਣਾਇਆ ਹੋਇਆ ਹਲ ਜਦੋਂ ਕਿਸਾਨ ਵੇਖਦੇ ਆ ਤਾਂ ਉਹ ਵਾਕਈ ਖੁਸ਼ ਹੁੰਦੇ ਆ ਵੀ ਤੂੰ ਤਾਂ ਸੱਚਮੁੱਚ ਤਰੱਕੀ ਕਰ ਲਈ, ਕਿ ਤੂੰ ਇਹ ਸੱਚਮੁੱਚ ਹੀ ਇੱਕ ਵਧੀਆ ਹਲ ਤਿਆਰ ਕੀਤਾ ਜਿਹਦੇ ਨਾਲ ਹੁਣ ਆਪਾਂ ਇਹ ਜ਼ਮੀਨ ਨੂੰ ਵਾਹ ਸਕਦੇ ਹਾਂ ਅਤੇ ਇਹਦੇ ਵਿੱਚ ਬੀਜ ਉਗਾ ਕੇ ਆਪਾਂ ਇੱਕ ਫਸਲ ਤਿਆਰ ਕਰ ਸਕਦੇ ਹਾਂ। ਐਵੇਂ ਕਿਸਾਨ ਉਹਦੇ ਹਲ ਦੀ ਵਰਤੋਂ ਕਰਦੇ ਆ, ਦੂਰ ਦੂਰ ਤੱਕ ਚਰਚੇ ਹੋਣ ਲੱਗ ਜਾਂਦੇ ਆ ਕਿ ਲੁਹਾਰ ਦੇ ਬੱਚੇ ਨੇ ਐਡਾ ਵਧੀਆ ਇੱਕ ਔਜ਼ਾਰ ਤਿਆਰ ਕੀਤਾ ਜਿਹਦੇ ਨਾਲ ਉਪਜਾਊ ਜ਼ਮੀਨ ਵਧੀਆ ਬਣ ਸਕਦੀ ਆ, ਬਹੁਤ ਵਧੀਆ ਫਸਲ ਹੋ ਸਕਦੀ ਆ। ਕਿਸਾਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਆਉਂਦੀ ਆ ਅਤੇ ਕਿਸਾਨ ਦਿਨੋਂ ਦਿਨ johan deere ਨੂੰ ਹੌਸਲਾ ਦਿੰਦੇ ਆ ਕਿ ਜੇਕਰ ਤੂੰ ਇੱਕ ਹਲ ਬਣਾ ਸਕਦਾ ਤਾਂ ਤੂੰ ਹੋਰ ਵੀ ਔਜ਼ਾਰ ਤਿਆਰ ਕਰ ਸਕਦਾ। johan deere ਕੋਸ਼ਿਸ਼ ਕਰਦਾ, ਪਰ ਉਹ ਕਹਿੰਦਾ ਕਿ ਨਹੀਂ, ਕਿਉਂਕਿ ਮੇਰੇ ਕੋਲ ਇੰਨੇ ਜ਼ਿਆਦਾ ਮਿਹਨਤ ਮਿਹਨਤ ਕਰਨ ਦੇ ਬਾਵਜੂਦ ਵੀ ਬਹੁਤ ਸਾਰੇ ਸਾਧਨ ਨਹੀਂ ਆ, ਬਹੁਤ ਪੈਸਾ ਨਹੀਂ ਆ ਜਿਹਦੀ ਵਰਤੋਂ ਨਾਲ ਮੈਂ ਬਹੁਤ ਵੱਡੀ ਕੰਪਨੀ ਖੜ੍ਹੀ ਕਰ ਸਕਾਂ। ਪਰ ਉਹ ਕੋਸ਼ਿਸ਼ ਕਰਦਾ ਜਾਂਦਾ। ਹੁਣ johan deere ਕੀ ਕਰਦਾ ਕਿ ਆਪਦੀ ਕੋਸ਼ਿਸ਼ ਦੇ ਦੌਰਾਨ ਆਪਦੀ ਨਿੱਜੀ ਜ਼ਿੰਦਗੀ ਜਿਉਂਦਾ ਹੋਇਆ ਇੱਕ ਕੰਪਨੀ ਸ਼ੁਰੂ ਕਰਦਾ। ਉਹ ਕੰਪਨੀ ਦਾ ਨਾਂ ਰੱਖਦਾ ਡੀਅਰ, ਜਿਹੜਾ ਕਿ ਉਹ ਕੰਪਨੀ ਦਾ ਨਾਂ ਰੱਖਿਆ ਜਾਂਦਾ ਡੀਅਰ, ਕਿਉਂਕਿ ਉਹ ਆਪਦੇ ਜਿਹੜੇ ਲੋਹੇ ਦੇ ਔਜ਼ਾਰਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਅਤੇ ਉਹਨਾਂ ਨੂੰ ਆਦਰ ਸਤਿਕਾਰ ਨਾਲ ਬੁਲਾਉਂਦਾ ਹੁੰਦਾ ਡੀਅਰ ਕਹਿਣ ਦੇ ਨਾਲ। ਤਾਂ ਉਹ ਜਿਹੜਾ ਜੌਨ ਹੁੰਦਾ ਉਹ ਡੀਅਰ ਅਤੇ ਪਲੱਸ ਆਪਦੇ ਨਾਂ ਦੇ ਨਾਲ ਉਹ ਕੰਪਨੀ ਆ ਜਿਹੜੀ, ਉਹਨੂੰ ਲੋਕ ਅਕਸਰ ਹੀ johan deere ਦੇ ਨਾਮ ਨਾਲ ਜਾਣਨ ਲੱਗਦੇ ਆ। ਹੁਣ johan deere ਉਹ ਕੰਪਨੀ ਬਣਾਉਂਦਾ, ਲੇਕਿਨ ਉਸਦਾ ਕੋਈ ਮੋਟਿਵ ਨਹੀਂ ਹੁੰਦਾ ਕਿ ਮੈਂ ਇਸ ਵਿੱਚ ਇੱਕ ਅਜਿਹਾ ਟਰੈਕਟਰ ਤਿਆਰ ਕਰੂੰਗਾ ਜਾਂ ਕੁਛ ਵੀ। ਉਹ ਕੰਪਨੀ ਖੇਤੀ ਦੇ ਹਲ ਵਗੈਰਾ ਛੋਟੇ ਛੋਟੇ ਔਜ਼ਾਰ ਤਿਆਰ ਕਰਦੀ ਹੈ ਜਿਹਦੇ ਵਿੱਚ ਪੰਜ ਸੱਤ ਕਰਿੰਦਿਆਂ ਨੂੰ ਰੱਖਿਆ ਜਾਂਦਾ, ਕਾਮਿਆਂ ਨੂੰ। ਬਸ ਉਹ ਇੱਕ ਆਪਦੀ ਨਿੱਜੀ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਚਲਾਉਣ ਲਈ ਇੱਕ ਬਣਾਈ ਗਈ ਇੱਕ ਛੋਟੀ ਜਿਹੀ ਕੰਪਨੀ ਹੁੰਦੀ ਆ, ਜਿਹਦਾ ਕਿ ਕਦੇ johan deere ਨੇ ਇਹ ਸੁਪਨਾ ਨਹੀਂ ਲਿਆ ਹੁੰਦਾ ਕਿ ਇਹ ਬਹੁਤ ਵੱਡੀ ਉੱਚੇ ਲੈਵਲ 'ਤੇ ਕੰਪਨੀ ਜਾਊਗੀ। ਤਾਂ ਹੁਣ ਅਜਿਹਾ ਦਿਨ ਆਉਂਦਾ ਅਠਾਰਾਂ ਸੌ ਛਿਹੱਤਰ ਈਸਵੀ ਵਿੱਚ, ਕਾਫੀ ਮਿਹਨਤ ਦੇ ਬਾਵਜੂਦ, ਕਾਫੀ ਸਟਰਗਲ ਤੋਂ ਬਾਅਦ johan deere ਦੀ ਮੌਤ ਹੋ ਜਾਂਦੀ ਆ ਤੇ ਉਹਦੀ ਜਿਹੜੀ ਕੰਪਨੀ ਆ, ਉਹਦੇ ਵਿੱਚ ਇੱਕ ਜੋ ਕਰਿੰਦੇ ਕੰਮ ਕਰਦੇ ਆ, ਉਹ johan deere ਦਾ ਬਹੁਤ ਸਤਿਕਾਰ ਕਰਦੇ ਹੁੰਦੇ ਆ, ਬਹੁਤ ਪਿਆਰ ਕਰਦੇ ਹੁੰਦੇ ਆ। ਉਹ ਆਪਸ ਵਿੱਚ ਇੱਕ ਮੀਟਿੰਗ ਬੁਲਾ ਕੇ ਕਹਿੰਦੇ ਆ ਕਿ ਆਪਾਂ ਇਸ ਕੰਪਨੀ ਨੂੰ ਕਦੇ ਡੁੱਬਣ ਨਹੀਂ ਦਿਆਂਗੇ, ਆਪਾਂ ਆਪਦੇ ਮਾਲਕ ਦੀ ਹਮੇਸ਼ਾ ਚੜ੍ਹਾਈ ਰੱਖਾਂਗੇ। ਕਿਉਂ ਨਾ ਆਪਾਂ ਨਵੀਂ ਤੋਂ ਨਵੀਂ ਤਕਨੀਕ ਬਾਰੇ ਜਾਣੀਏ, ਜਿੰਨਾ ਸਰਦਾ ਪੁੱਜਦਾ ਆਪਾਂ ਇਹਦੇ ਵਿੱਚ ਇਨਵੈਸਟ ਕਰਕੇ ਇੱਕ ਆਪਾਂ ਨਵੀਂ ਦਿਸ਼ਾ ਦੇ ਸਕਦੇ ਹਾਂ ਇਹਨੂੰ। ਸਾਰੇ ਕਰਿੰਦੇ ਆਪਸ ਵਿੱਚ ਵਾਅਦਾ ਕਰਦੇ ਆ ਤੇ ਜਦੋਂ ਅਠਾਰਾਂ ਸੌ ਛਿਹੱਤਰ ਤੋਂ ਬਾਅਦ ਟਰੈਕਟਰ ਹੋਂਦ ਵਿੱਚ ਆਉਂਦੇ ਆ, ਉਹ ਟਰੈਕਟਰ ਜਿਹੜੇ ਕਿ ਛੋਟੇ ਛੋਟੇ ਔਜ਼ਾਰਾਂ ਤੋਂ ਤਿਆਰ ਕੀਤੇ ਜਾਂਦੇ ਆ, ਆਮ ਟਰੈਕਟਰ ਡੀਜ਼ਲ ਪੈਟਰੋਲ ਤੋਂ ਬਿਨਾਂ ਇੰਜਣਾਂ ਦੇ ਨਾਲ ਲਿੰਕ ਕੀਤੇ ਜਾਂਦੇ ਆ, ਉਹ ਟਰੈਕਟਰ ਬਿਜਲੀ ਨਾਲ ਲਿੰਕ ਕੀਤੇ ਜਾਂਦੇ ਆ। ਤਾਂ ਉਦੋਂ johan deere company ਦੁਆਰਾ ਇੱਕ ਨਿੱਜੀ ਟਰੈਕਟਰ ਤਿਆਰ ਕੀਤਾ ਜਾਂਦਾ, ਜਿਹੜਾ ਕਿ ਬਹੁਤ ਵਧੀਆ ਰਿਜ਼ਲਟ ਦਿੰਦਾ ਤੇ ਉਹ ਟਰੈਕਟਰ ਦਾ ਜਿਹੜਾ ਨਾਮ ਆ, ਉਹਦਾ ਨਾਮ johan deere ਰੱਖਿਆ ਜਾਂਦਾ। ਤਾਂ ਉਹਨੂੰ ਸਾਰੇ ਕਹਿੰਦੇ ਆ ਕਿ ਇਹ ਤੁਹਾਡੀ ਕੰਪਨੀ ਦਾ ਨਾਂ ਸੀਗਾ, ਪਰ ਤੁਸੀਂ ਟਰੈਕਟਰ ਦਾ ਕਲਰ ਜਾਂ ਨਾਮ ਚੇਂਜ ਕਰ ਸਕਦੇ ਹੋ। ਪਰ ਉਹ ਕਰਿੰਦੇ ਕਹਿੰਦੇ ਆ ਕਿ ਨਹੀਂ, ਸਾਡੇ ਮਾਲਕ ਦਾ ਇੱਕ ਸੁਪਨਾ ਜਿਹਨੂੰ ਕਿ ਅਸੀਂ ਪੂਰਾ ਕਰ ਸਕਦੇ ਹਾਂ, ਇਸ ਕਰਕੇ ਅਸੀਂ ਜਿੰਨੇ ਸਾਡੀ ਕੰਪਨੀ ਦੇ ਔਜ਼ਾਰ ਤਿਆਰ ਹੋਣਗੇ, ਜਿੰਨੇ ਇਕਵਿਪਮੈਂਟਸ ਤਿਆਰ ਹੋਣਗੇ, ਉਹਨਾਂ ਦਾ ਜਿਹੜਾ ਕਲਰ ਆ ਉਹ ਗਰੀਨ ਹੋਊਗਾ, ਕਿਉਂਕਿ ਸਾਡੇ ਜਿਹੜੇ ਮਾਲਕ ਨੂੰ ਖੇਤੀ ਨਾਲ ਬਹੁਤ ਪਿਆਰ ਸੀ। ਗਰੀਨਰੀ ਆ ਜਿਹੜੀ ਹਰਿਆਲੀ ਆ, ਉਹ ਹਰੀ ਫਸਲ ਨੂੰ ਦਰਸਾਉਂਦੀ ਆ ਤੇ ਵਿੱਚ ਜਿਹੜਾ ਅਸੀਂ ਇਹਦੇ ਪੀਲਾ ਟੱਚ ਦੇ ਰਹੇ ਹਾਂ, ਉਹ ਪੱਕੀ ਹੋਈ ਫਸਲ ਨੂੰ ਦਰਸਾਉਂਦਾ। ਤੇ ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਜਿਹੜਾ ਕਿਸਾਨ ਆ, ਉਹ ਆਪਦੀ ਫਸਲ ਨਾਲ ਖੁਸ਼ਹਾਲ ਜ਼ਿੰਦਗੀ ਜਿਉਵੇ, ਹਰੀ ਭਰੀ ਜ਼ਿੰਦਗੀ ਹੋਵੇ ਫਸਲ ਵਰਗੀ ਉਹਦੀ। ਅਜਿਹਾ ਇਕਵਿਪਮੈਂਟਸ ਬਣਾ ਰਹੇ ਹਾਂ ਜਿਹੜਾ ਕਿਸਾਨ ਦੀ ਫਸਲ ਵਿੱਚ ਫਿਰਦਾ ਇੱਕ ਫਸਲ ਵਰਗਾ ਹੀ ਦਿਖਾਈ ਦੇਵੇਗਾ, ਜਿਹਨੂੰ ਵੇਖ ਕੇ ਕਿਸਾਨ ਦਾ ਮਨ ਹਮੇਸ਼ਾ ਹਰਿਆਲੀ ਨਾਲ ਲਹਿਰ ਉੱਠੇਗਾ। ਤਾਂ ਇਸੇ ਕਰਕੇ johan deere company ਆ ਜਿਹੜੀ, ਉਹਨੇ ਕੰਬਾਈਨਾਂ, ਤੈਰਾਕੀ ਦੇ ਇਕਵਿਪਮੈਂਟਸ ਤਿਆਰ ਕਰਨੇ ਸ਼ੁਰੂ ਕਰ ਦਿੱਤੇ ਤੇ ਹੌਲੀ ਹੌਲੀ ਉਹਨਾਂ ਦੀ ਜਿਹੜੀ ਕੰਪਨੀ ਆ ਇੱਕ ਐਡੇ ਵੱਡੇ ਲੈਵਲ 'ਤੇ ਪਹੁੰਚੀ ਕਿ ਇੰਡੀਆ ਦੀ ਟੋਪ ਟੈਨ ਕੰਪਨੀਆਂ ਵਿੱਚ ਆਉਣ ਲੱਗ ਗਈ। ਤੇ ਉਹ ਕੰਪਨੀ ਜਿਹਨੂੰ ਕਿ ਬਹੁਤ ਵੱਡੇ ਵੱਡੇ ਅਵਾਰਡ, ਤੇ ਉਹ ਬੰਦਾ, ਉਹ ਜੌਨ ਜਿਹਨੂੰ ਕਿ ਜਿਹਨੇ ਕਦੇ ਟਰੈਕਟਰ ਤੱਕ ਨਹੀਂ ਬਣਾਇਆ ਸੀ, ਅੱਜ ਉਹ ਬੰਦੇ ਦਾ ਨਾਮ ਉਸ ਟਰੈਕਟਰ ਦੇ ਉੱਪਰ ਚੱਲ ਰਿਹਾ, ਜਿਹਨੇ ਕਦੇ ਸੋਚਿਆ ਨਹੀਂ ਸੀ ਕਿ ਮੇਰੇ ਮਰਨ ਤੋਂ ਬਾਅਦ ਵੀ ਮੈਂ ਅਜਿਹਾ ਇੱਕ ਨਾਮ ਬਣਾ ਕੇ ਜਾਵਾਂਗਾ। ਪਰ ਉਹਦੀ ਸੁਚੱਜੀ ਮਿਹਨਤ, ਆਪਦੇ ਕਰਿੰਦਿਆਂ ਨਾਲ ਕੀਤਾ ਗਿਆ ਸੁਚੱਜਾ ਵਰਤਾਓ, ਚੰਗਾ ਲਹਿਜ਼ਾ ਤੇ ਮਿਹਨਤ ਦਾ ਨਤੀਜਾ ਜੋ ਅੱਜ ਤੱਕ ਅਸੀਂ ਦੁਨੀਆ ਦੇ ਵਿੱਚ ਵੇਖ ਰਹੇ ਹਾਂ। ਇਹ ਸੀ ਇੱਕ johan deere ਦੀ ਕਹਾਣੀ, ਛੋਟੀ ਜਿਹੀ ਨੌਲੇਜ। ਕੱਲ੍ਹ ਆਪਾਂ ਇੱਕ ਨਵੇਂ ਟੌਪਿਕ ਨਾਲ ਆਵਾਂਗੇ। ਅੱਜ ਲਈ ਧੰਨਵਾਦ ਜੀ।